ਇੱਕ ਮੁੰਡਾ ਬਿਹਾਰੀ ਕਰੇ ਜੱਟਾਂ ਦੇ ਦਿਹਾੜੀ, ਇੱਕ ਮੁੰਡਾ ਬਿਹਾਰੀ ਕਰੇ ਜੱਟਾਂ ਦੇ ਦਿਹਾੜੀ, ਉਹਨੂੰ ਲਵ you love you ਆਖਦੀ ਦਿਲ ਲੈ ਗਈ ਜੱਟੀ, ਦਿਲ ਲੈ ਗਈ ਜੱਟੀ ਪੰਜਾਬ ਦੀ, ਦਿਲ ਲੈ ਗਈ ਜੱਟੀ ਪੰਜਾਬ ਦੀ।
ਸਿਆਣੇ ਕਹਿੰਦੇ ਨੇ ਜੇ ਅਕਲ ਨਾ ਸਿਆਣੇ ਕਹਿੰਦੇ ਨੇ ਜੇ ਸ਼ਕਲ ਚੰਗੀ ਨਾ ਹੋਵੇ ਤੇ ਬੰਦੇ ਨੂੰ ਗੱਲ ਹੀ ਚੰਗੀ ਕਰ ਦੇਣੀ ਚਾਹੀਦੀ ਹੈ। ਦੇਖਿਆ ਜਾਏ ਤਾਂ ਜਦੋਂ ਬੰਦੇ ਦੇ ਦਾੜ੍ਹੀ ਦੇ ਵਾਲ, ਸਿਰ ਦੇ ਵਾਲ ਚਿੱਟੇ ਹੋਣ ਲੱਗ ਜਾਣ ਤਾਂ ਉਹਨੂੰ ਸਿਆਣਾ ਬਿਆਣਾ ਮੰਨਦੇ ਨੇ, ਅਤੇ ਜੇ ਵਾਲ ਚਿੱਟੇ ਹੋਣ ਤੋਂ ਬਾਅਦ ਵੀ ਸਿਆਣਪ ਨਾ ਆਈ, ਅਕਲ ਨਾ ਆਈ, ਤਾਂ ਫਿਰ ਆਉਣੀ ਵੀ ਕਦੋਂ ਹੈ? ਫਿਰ ਮੜ੍ਹੀਆਂ 'ਚ ਜਾ ਕੇ ਤਾਂ ਆਉਣੀ ਕੀ ਹੈ, ਹੈ ਨਾ? ਸੋ ਇੱਕ ਸਿਆਣਾ ਬਿਆਣਾ ਬੰਦਾ ਆਪਣੇ ਆਪ ਨੂੰ ਗਰੀਬਾਂ ਦਾ, ਮਜ਼ਦੂਰਾਂ ਦਾ, ਮਜ਼ਲੂਮਾਂ ਦਾ ਆਗੂ ਕਹਿਲਾਉਣ ਵਾਲਾ, ਜਿਹਦੇ ਥੱਲੇ ਕਈ ਵੀਰ ਭਰਾ ਇਹ ਲਿਖਦੇ ਨੇ ਕਿ ਗਰੀਬਾਂ ਮਜ਼ਦੂਰਾਂ ਦੀ ਆਵਾਜ਼, ਮਜ਼ਲੂਮਾਂ ਦੀ ਆਵਾਜ਼, ਡਾਕਟਰ ਰੰਗਰੇਟਾ ਜਿੰਦਾਬਾਦ। ਉਹਨਾਂ ਨੂੰ ਇਹ ਨਹੀਂ ਦਿਖਦਾ ਕਿ ਜਿਹੜੇ ਸ਼ਖਸ ਨੂੰ ਤੁਸੀਂ ਹੀਰੋ ਮੰਨਦੇ ਹੋ, ਜਿਹਦੀ ਤੁਸੀਂ ਇੰਨੀ ਤਾਰੀਫ ਕਰਦੇ ਹੋ, ਜਿਹਨੂੰ ਤੁਸੀਂ ਇੰਨਾ ਅਕਲਮੰਦ ਸਮਝਦੇ ਹੋ, ਵੀ ਉਹਦੀ ਭਾਸ਼ਾ ਕਿੰਨੀ ਮਾੜੀ ਹੈ ਕਮਿਊਨਿਟੀ ਲਈ, ਠੀਕ ਹੈ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹ ਤੁਹਾਨੂੰ ਮੂਰਖਾਂ ਨੂੰ ਮੂਰਖ ਬਣਾ ਰਿਹਾ ਔਰ ਆਪਣਾ ਜੋੜ ਰਿਹਾ, ਆਪਣੀ ਕਮਿਊਨਿਟੀ ਨੂੰ ਹੋਰ ਜੋੜ ਕੇ ਆਪਣੇ ਵੋਟਾਂ ਜੋੜ ਰਿਹਾ, ਵਿਊ ਲੈ ਰਿਹਾ ਔਰ ਵਧੀਆ ਚੈਨਲ ਬਣਾ ਕੇ ਉਹ ਤੋਂ ਰੋਜੀ ਰੋਟੀ ਕਮਾ ਰਿਹਾ। ਤੁਹਾਡੇ ਵਰਗੇ ਰਜਾਈਆਂ 'ਚ ਬੈਠੇ ਕਮੈਂਟ ਮਾਰਨ ਜੋਗੇ ਹੀ ਰਹਿ ਗਏ, ਅਗਲਾ ਕਮਾਈ ਕਰ ਰਿਹਾ। ਪੰਜਾਬੀਆਂ ਨੂੰ, ਜੱਟਾਂ ਨੂੰ ਗਾਲਾਂ ਕੱਢ ਕੱਢ ਕੇ, ਹੈ ਨਾ, ਉਹਨੇ ਰੋ ਰੋਜੀ ਰੋਟੀ ਚਲਾਈ ਹੋਈ ਹੈ। ਔਰ ਜੱਟ ਇਹੋ ਜਿਹੇ ਸਾਲੇ ਦੇ ਕਤੀੜ ਦੇ ਮਗਰ ਵੈਸੇ ਨਹੀਂ ਚਾਹਣ ਤਾਂ ਇਹਨੂੰ ਸ਼ਾਮ ਨੂੰ ਭੋਜ ਲੈਣਾ, ਪਰ ਉਹਨਾਂ ਨੇ ਕਰਨਾ ਕੀ ਹੈ ਇਹਦਾ? ਉਹ ਕਹਿੰਦੇ ਨੇ ਜੇ ਦੇਖੋ ਇਹਦਾ। ਜੱਟਾਂ ਹੁਣ ਪਹਿਲਾਂ ਵਾਲੇ ਨਹੀਂ ਰਹੇ, ਇਹਨਾਂ ਦਾ ਪਾਰਾ ਥੋੜ੍ਹਾ ਜਿਹਾ ਠੰਡਾ ਹੈ, ਕਿਉਂਕਿ ਜੱਟਾਂ ਨੇ ਪਤਾ ਹੈ ਵੀ ਅਸੀਂ ਤਰੱਕੀਆਂ ਕਰਨੀਆਂ ਨੇ, ਮੁੰਡੇ ਕੁੜੀਆਂ ਬਾਹਰ ਭੇਜਣੇ ਨੇ, ਆਪ ਵੀ ਭੇਜਣੇ ਨੇ। ਇਹਨੂੰ ਗੰਦ ਨੂੰ ਛਿੜ ਕੇ ਛਿੱਟੇ ਪਾਉਣ ਵਾਲੇ, ਵੈਸੇ ਵੀ ਜੱਟ ਐਡੀ ਮਾੜੀ ਸੋਚ ਨਹੀਂ ਰੱਖਦੇ ਜਿੰਨੀ ਇਹ ਇਸ ਚਵਲ ਬੰਦੇ ਦੀ ਖੱਚਦੀ ਹੈ। ਅਤੇ ਜਿਹੜੀ ਜਿਹੜੀ ਇਹਦੀ ਭਾਸ਼ਾ ਸੁਣ ਕੇ ਲੋਕ ਇਹਦੇ ਥੱਲੇ ਕਮੈਂਟ ਕਰਦੇ ਨੇ, ਉਹਨਾਂ ਦੀ ਸੋਚ ਕਿੱਡੀ ਮਾੜੀ ਹੋਊਗੀ, ਕਿੰਨੇ ਕਿੰਨੇ ਉਹਨਾਂ ਦੇ ਆਦਰਸ਼ ਕਿਹੋ ਜਿਹੇ ਹੋਣਗੇ ਔਰ ਅੱਗੋਂ ਆਪਣੇ ਬੱਚਿਆਂ ਨੂੰ ਸੇਧ ਕੀ ਦੇਣਗੇ, ਸਮਝ ਨਹੀਂ ਆਉਂਦੀ। ਪੁੱਤ ਪੰਜਾਬ 'ਚ ਰਹਿ ਕੇ ਨਾ ਜੱਟਾਂ ਨਾਲ ਵੈਰ ਕਮਾਇਆ, ਠੀਕ ਨਹੀਂ ਰਹਿਣਾ, ਤਰੱਕੀ ਵੱਲ ਨਹੀਂ ਆਉਣਾ ਹੈਗਾ। ਇਹਦੀ ਇੱਕ ਵਜ੍ਹਾ ਇਹ ਹੈ ਕਿ ਜੱਟ ਕਮਿਊਨਿਟੀ ਜ਼ਿਆਦਾ ਵੀ ਹੈ, ਠੀਕ ਹੈ। ਜੇ ਤੁਸੀਂ ਸਾਰੀਆਂ ਹੋਰ ਬਰਾਦਰੀਆਂ ਨੂੰ ਜੋੜ ਰਹੀ ਹੈ ਤਾਂ ਇੱਕ ਪਾਸੇ ਜੱਟ ਰਹੀ ਹੈ ਤਾਂ ਇੰਨੀ ਕਮਿਊਨਿਟੀ ਹੁੰਦੀ ਹੈ, ਜਿਹੜੀ ਕਮਿਊਨਿਟੀ ਜ਼ਿਆਦਾ ਹੁੰਦੀ ਹੈ। ਔਰ ਦੂਜੀ ਗੱਲ ਦੇਖਿਆ ਜਾਏ ਤਾਂ ਥੋੜ੍ਹਾ ਜਿਹਾ ਜ਼ਿਮੀਂਦਾਰੀ 'ਚ ਵੀ ਇਹ ਹੋਰ ਬਰਾਦਰੀਆਂ ਨਾਲੋਂ ਅੱਗੇ ਨੇ, ਪੈਸਾ ਵੀ ਲਾ ਸਕਦੇ ਨੇ।
ਤੀਜੀ ਗੱਲ ਜੇ ਦੇਖਿਆ ਜਾਏ ਤਾਂ ਦਲੇਰ ਵੀ ਘੱਟ ਨਹੀਂ, ਮਾਰ ਕਾਟ 'ਚ ਵੀ ਮਾਰ ਕਾਟ ਵਿੱਚ ਵੀ ਘੱਟ ਨਹੀਂ ਕਿਸੇ ਨਾਲੋਂ। ਅਤੇ ਇਹੋ ਜਿਹੀ ਕਮਿਊਨਿਟੀ ਨੂੰ ਜ਼ਿਆਦਾ ਛੇੜਨਾ ਨਹੀਂ ਚਾਹੀਦਾ। ਜਿੱਦਣ ਇਹ ਹਿੱਲ ਗਈ ਤਾਂ ਉੱਦਣ ਥੱਲਿਓਂ ਤੱਕ ਹਿਲਾ ਦੂਗੀ, ਕੋਈ ਫਾਇਦਾ ਨਹੀਂ ਹੋਣਾ। ਜੇ ਇਹਦੇ ਵਿੱਚ ਤੁਹਾਨੂੰ ਤਰੱਕੀ ਦਿਖਦੀ ਹੈ, ਫਾਇਦਾ ਦਿਖਦਾ, ਤਾਂ ਚੱਲੀ ਜਾਣ ਦਿਓ ਕੰਮ ਬਹੁਤ ਵਧੀਆ। ਇਹਨੇ ਡੇਢ ਫੁੱਟੇ ਨੇ ਤਾਂ ਆਪਣਾ ਕੰਮ ਵਧੀਆ ਚਲਾਇਆ, ਗਾਲਾਂ ਗੂਲਾਂ ਕੱਢੀਆਂ ਅਤੇ ਵਿਊ ਲਏ ਤੁਹਾਡੇ ਤੋਂ, ਅਤੇ YouTube ਤੋਂ ਆ ਗਿਆ ਪੈਸਾ। ਇਹ ਪੈਸਾ ਜ਼ਿਆਦਾ ਚਿਰ ਨਹੀਂ ਚੱਲਣਾ ਹੈਗਾ। ਇਹ ਇਹ ਜਿਹੜਾ ਬਾਂਦਰ ਇੰਨਾ ਭੌਂਕਦਾ ਨਾ, ਇਹ ਇਹ ਇਹਦੇ ਪਿੱਛੇ ਤੁਸੀਂ ਥੱਲੇ ਜਿਹੜੇ ਕਮੈਂਟ ਕਰਦੇ ਹੋ, ਇਹ ਤੋਂ ਇਹਦੇ ਨਾਲ ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ। YouTube 'ਤੇ ਚੈਨਲ ਉਹਨੇ ਚਲਾਇਆ ਹੋਇਆ, ਇੰਸਟਾ ਫੇਸਬੁੱਕ 'ਤੇ ਇਹ ਭੌਂਕਦਾ, ਸਰਕਾਰਾਂ ਦਾ ਗਲ ਵਿੱਚ ਪਟਾ ਇਹਨੇ ਪਾਇਆ ਹੋਇਆ। ਅਤੇ ਤੁਸੀਂ ਕਰੀ ਜਾਓ ਕਮੈਂਟ, ਕੋਈ ਗੱਲ ਨਹੀਂ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ, ਕਿੰਨਾ ਕੁ ਚਿਰ ਭੁੜਕੂਗਾ ਉਹ? ਵੈਸੇ ਇਹ ਜਿਹਦੀ ਜ਼ੁਬਾਨ 'ਚ ਦਮ ਹੁੰਦਾ ਨਾ, ਉਹ ਸਿਆਣੇ ਕਹਿੰਦੇ ਨੇ, ਜੋ ਗਰਜਤੇ ਹੈ ਉਹ ਬਰਸਤੇ ਨਹੀਂ, ਔਰ ਜੋ ਬਰਸਤੇ ਹੈ ਉਹ ਗਰਜਤੇ ਨਹੀਂ। ਉਹ ਹਿਸਾਬ ਹੋਣਾ, ਇਹ ਗਰਜਦਾ ਹੁਣ, ਇਹਨੇ ਬਰਸਣਾ ਕੋਈ ਨਹੀਂ। ਅਤੇ ਜਿੱਦਣ ਇਹਨੂੰ ਕਿਸੇ ਭੈੜੇ ਜਿਹੇ ਜੱਟ ਨੇ ਕੱਛਾਂ 'ਚ ਦੇ ਲਿਆ, ਉੱਦਣ ਇਹਦਾ ਟੱਟੂ ਪਾਰ ਕਰ ਦੇਣਾ। ਅਤੇ ਤੁਸੀਂ ਭੂਏ ਚੜ੍ਹਾਈ ਰੱਖੋ, ਤੁਹਾਡਾ ਕੰਮ ਹੈ ਇਹਨੂੰ ਮਰਵਾਉਣ 'ਤੇ। ਮੈਨੂੰ ਪਤਾ ਤੁਸੀਂ ਚਾਹੁੰਦੇ ਹੋ ਕਿ ਇਹ ਮਰੇ, ਤਾਂ ਇਹਦੀ ਜ਼ਿਆਦਾ ਸਪੋਰਟ ਕਰਦੇ ਹੋ। ਅਤੇ ਇਹਨੂੰ ਰੱਬ ਮਾਰੂਗਾ, ਜੱਟ ਨਹੀਂ ਮਾਰਨਗੇ। ਸੋ ਇਹਦੀ ਮੇਨ ਚੀਜ਼ ਜਿਹੜੀ ਇਹਦੀ ਲੈਂਗੁਏਜ ਬਹੁਤ ਗੰਦੀ, ਕੁੱਤਾ ਹੈ ਬਿਲਕੁਲ, ਕਿਸੇ ਕਮੀਨੇ ਦੀ ਸੱਟ ਹੈ, ਬੰਦੇ ਦੀ ਨਹੀਂ ਹੈਗਾ। ਵੈਸੇ ਤਾਂ ਇਹਨੂੰ ਲਾਹਨਤਾਂ ਬੜੇ ਲੋਕ ਪਾ ਰਹੇ ਨੇ, ਇਹਦੀ ਕਮਿਊਨਿਟੀ 'ਤੇ ਵੀ ਬਹੁਤ ਪਾ ਰਹੇ ਨੇ, ਪਰ ਇਹਨੂੰ ਲੱਗਣੀ ਨਹੀਂ ਹੈ, ਢੀਠ ਹੈ, ਖੱਚ ਹੈ, ਇਹਨੂੰ ਸੂਲ ਉੱਠਦਾ ਤੀਜੇ ਕੁ ਮਹੀਨੇ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਆਪਾਂ ਇਹਦੀ ਕਿੱਲੀ ਰੱਖਣੀ ਹੈ ਖਿੱਚ ਕੇ ਬਾਂਦਰ ਦੀ ਪੂਰੀ, ਐਂ ਹੀ ਰੱਖਣਾ ਇਹਦੇ ਗਲ 'ਚ ਪਟਾ ਪਾ ਕੇ ਔਰ ਸਪੋਰਟ।